ਪ੍ਰਧਾਨ ਜੀ, ਅੱਜ ਦੀ ਮੀਟਿੰਗ ਕਾਹਦੀ ਸੀ ਆਪਣੀ?
ਅੱਜ ਬੀਕੇਯੂ ਏਕਤਾ ਉਗਰਾਹਾਂ ਦੀ ਜ਼ਿਲ੍ਹੇ ਦੀ ਮੀਟਿੰਗ ਤੀ ਮਸਤੂਆਣਾ ਸਾਹਿਬ, ਜਿਹੜਾ ਕਿ ਆਪਾਂ ਨੇ 18 ਤਰੀਕ ਨੂੰ ਹੜ੍ਹ ਪੀੜਤਾਂ ਵਾਸਤੇ ਸਮਾਨ ਲੈ ਕੇ ਜਾਣਾ ਸੀ, ਉਹਦੀ ਭਰਾਵੋ 20 ਤਰੀਕ ਕੀਤੀ ਗਈ ਆ। ਜਿਹੜੇ ਪਿੰਡ ਲੱਗੇ ਹੋਏ ਨੇ ਹੜ੍ਹ ਪੀੜਤਾਂ ਲਈ ਸਮਾਨ ਇਕੱਠਾ ਕਰਨਾ, ਉਹਨਾਂ ਨੇ ਕਣਕ ਜਾਂ ਕੋਈ ਸੂਟ, ਕੱਪੜੇ, ਅਚਾਰ, ਉਹ ਸਮਾਨ ਇਕੱਠਾ ਕਰਨ ਲੱਗੇ ਹੋਏ ਨੇ। ਜਿਹੜਾ ਤੂੜੀ ਵਾਲਾ ਉਹ ਬਾਅਦ ਦੇ ਵਿੱਚ ਪੜਾਅ ਨੇ ਜਾਣਾ। ਹੁਣ ਜਿਹੜਾ ਸਮਾਨ ਲੈ ਕੇ ਜਾਣਾ ਆਪਾਂ ਨੇ, ਉਹ ਸੁੱਕਾ ਸਮਾਨ ਆ ਜਿਹੜਾ ਉਹਨਾਂ ਦੇ ਖਾਣ ਪੀਣ ਵਾਲਾ, ਉਹ ਲੈ ਕੇ ਜਾਣਾ। ਇਹਦੇ ਲਈ ਜਿਹੜੇ ਬਿਸਤਰੇ ਨੇ, ਉਹ ਲੈ ਕੇ ਜਾਣੇ ਨੇ। ਇਹਦੇ ਲਈ ਸਾਡੇ ਭਰਾਵਾਂ ਨੂੰ ਬੇਨਤੀ ਆ, 20 ਤਰੀਕ ਨੂੰ 9 ਵਜੇ ਮਸਤੂਆਣਾ ਸਾਹਿਬ ਇਕੱਠੇ ਹੋਣਾ, ਪ੍ਰਸ਼ਾਦਾ ਪਾਣੀ ਛਕ ਕੇ ਮਸਤੂਆਣਾ ਸਾਹਿਬ ਤੋਂ ਆਪਾਂ ਨੇ ਕਾਫਲੇ ਦੇ ਰੂਪ ਦੇ ਵਿੱਚ ਜਾਣਾ। ਇਹਦੇ ਤਿੰਨ ਪੜਾਅ ਬਣ ਚੁੱਕੇ ਨੇ, ਇੱਕ 20 ਤਰੀਕ ਨੂੰ, ਇੱਕ 22 ਤਰੀਕ ਨੂੰ, ਇੱਕ 24 ਤਰੀਕ ਨੂੰ। ਤਿੰਨ ਜਿਹੜੇ ਆਪਣੇ ਆਹ ਕਾਫਲੇ ਜਾਣੇ ਨੇ। ਇਹਦੇ ਲਈ ਸੋਨੂੰ ਬੇਨਤੀ ਆ ਮੇਰੇ ਭਰਾਵਾਂ ਨੂੰ, ਜਿਹੜੇ ਕਿ ਆਪਣੇ ਸੰਗਰੂਰ ਬਲਾਕ, ਭਵਾਨੀਗੜ੍ਹ ਬਲਾਕ ਤੇ ਦਿੜਬਾ ਬਲਾਕ, ਤਿੰਨ ਬਲਾਕਾਂ ਦੀ ਆਪਣੀ ਡਿਊਟੀ ਲੱਗੀ ਆ 20 ਤਰੀਕ ਨੂੰ, ਜਿਹਦੇ ਵਿੱਚੋਂ ਜੇ ਕੋਈ ਇੱਕ ਦੋ ਪਿੰਡ ਰਹਿ ਗਏ ਤਾਂ ਉਹ 22 ਤਰੀਕ ਵਾਲੇ 'ਚ ਜਾਂ 24 ਵਾਲੇ 'ਚ ਜਾਣਗੇ। ਇਹਦੇ ਲਈ ਸੋਨੂੰ ਬੇਨਤੀ ਕਰਦੇ ਆ ਵੀ ਕੱਲ੍ਹ ਨੂੰ ਜਿਹੜੇ ਰਹਿੰਦੇ ਨੇ ਮਾੜਾ ਮੋਟਾ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਨ ਤੋਂ, ਉਹ ਕੱਲ੍ਹ ਨੂੰ ਕਰੋ ਤੇ ਟਰਾਲੀਆਂ ਲੋਡ ਕਰਕੇ ਰੱਖੋ। ਇਹਦੇ ਲਈ ਆਪਾਂ 20 ਤਰੀਕ ਨੂੰ ਜਾਣਾ ਕਿ 19 ਤਰੀਕ ਨੂੰ ਸੂਬੇ ਦੀ ਮੀਟਿੰਗ ਆ, ਉਹ ਆਪਾਂ ਨੂੰ ਦੱਸਣਗੇ। ਆਪਾਂ ਨੂੰ ਅੰਮ੍ਰਿਤਸਰ ਜ਼ਿਲ੍ਹਾ ਮਿਲਿਆ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆਪਣੇ ਸੰਗਰੂਰ ਜ਼ਿਲ੍ਹੇ ਦੀ ਡਿਊਟੀ ਲੱਗੀ ਆ। ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਜਾਣਾ, ਜਿਵੇਂ ਫਾਜ਼ਿਲਕਾ ਨੂੰ, ਬਠਿੰਡਾ, ਮਾਨਸਾ, ਇੱਧਰੋਂ ਉਹ ਜਾਣਗੇ। ਆਪਾਂ ਨੇ ਜਿਹੜਾ ਜਾਣਾ ਸਹੀ 9 ਵਜੇ ਨੂੰ, ਤੁਹਾਡੇ ਚਰਨਾਂ 'ਚ ਬੇਨਤੀ ਆ, 9 ਵਜੇ ਨੂੰ ਇਕੱਠੇ ਹੋ ਕੇ ਆਪਾਂ ਲੈ ਕੇ ਆਉਣਾ ਤੇ ਮਾਵਾਂ ਭੈਣਾਂ ਜ਼ਰੂਰ ਨਾਲ ਲੈ ਕੇ ਜਾਣੀਆਂ ਨੇ, ਜਿਨ੍ਹਾਂ ਨੇ ਕਿਉਂਕਿ ਉੱਥੇ ਜਾ ਕੇ ਹਾਲਾਤ ਵੀ ਦੇਖਣੇ ਨੇ ਤੇ ਜਿਹੜੇ ਸੂਟ ਜਾਂ ਕੱਪੜਾ ਲੀੜਾ ਉਹ ਭੈਣਾਂ ਸਾਡੀਆਂ ਉੱਥੇ ਵੰਡਣਗੀਆਂ। ਤੇ ਇਹਦੇ ਲਈ ਤੁਹਾਡੇ ਚਰਨਾਂ 'ਚ ਬੇਨਤੀ ਹੈ, ਹਰੇਕ ਪਿੰਡ ਦੇ ਵਿੱਚੋਂ ਮਾਵਾਂ ਭੈਣਾਂ ਜ਼ਰੂਰ ਲੈ ਕੇ ਜਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।